ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਜ਼ਿਆਦਾ ਟਾਈਮ ਤੁਹਾਡਾ ਨਹੀਂ ਲੈਣਾ ਜੀ, ਬਹੁਤ ਹੀ ਪਿਆਰੀ ਜੀ ਡਿਜ਼ਾਈਨਿੰਗ ਤੁਹਾਡੇ ਲਈ ਲੈ ਕੇ ਆਇਆ। ਵੀਡੀਓ ਆਪਾਂ ਦਿਖਾਉਣੀ ਸ਼ੁਰੂ ਕਰਦੇ ਹਾਂ, ਡਿਜ਼ਾਈਨ ਆਪਾਂ ਦਿਖਾਉਣਾ ਸ਼ੁਰੂ ਕਰਦੇ ਹਾਂ। ਆਜੋ ਜੀ। ਹਾਂਜੀ, ਆਪਾਂ ਦੋ ਪੀਸ ਲੈਣੇ ਨੇ। ਇਹਦੀ ਚੌੜਾਈ ਰਹੂਗੀ ਜੀ 5 ਇੰਚ ਤੇ ਲੰਬਾਈ ਰਹੂਗੀ 8 ਇੰਚ। ਐਵੇਂ ਦੇ ਇਹ 5 ਬਾਏ 8 ਦੇ ਆਪਾਂ ਦੋ ਪੀਸ ਲੈ ਲੈਣੇ ਨੇ। ਹੁਣ ਇਹਨੂੰ ਕਰਨਾ ਜੀ 8 ਵਾਲੀ ਸਾਈਡ ਨੂੰ ਐਵੇਂ ਫੋਲਡ ਕਰ ਲਿਆ, ਇਹ ਰਹਿ ਗਿਆ 4 ਇੰਚ ਦਾ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਇੱਕ ਸਾਈਡ ਤਾਂ ਇਹਦੀ ਫੋਲਡ ਹੈ, ਬੰਦ ਹੀ ਹੈ, ਦੂਜੀ ਤਿੰਨੇ ਸੀਨਾਂ ਵੀ ਆਪਾਂ ਨੇ ਲਾ ਲੈਣੀਆਂ ਨੇ, ਤਿੰਨੇ ਪਾਸਿਆਂ ਤੋਂ ਬੰਦ ਕਰ ਲੈਣਾ। ਲਾਸਟ ਤੇ ਆ ਕੇ ਇੰਚ ਤੇ ਆਪਾਂ ਬੰਦ ਨਹੀਂ ਕਰਾਂਗੇ, ਜਮਾਂ ਬੰਦ ਨਹੀਂ ਕਰਾਂਗੇ। ਦੇਖੋ, ਉੱਪਰਲੀ ਸਾਈਡ ਵੀ ਆਪਾਂ ਬੰਦ ਕਰ ਲਈ, ਇਹ ਸਾਈਡ ਵਾਲੀ ਵੀ ਬੰਦ ਕਰ ਰਹੇ ਹਾਂ ਤੇ ਇਧਰੋਂ ਨੀਚੇ ਤੋਂ ਵੀ ਆਪਾਂ ਸਿਰਫ 1 ਇੰਚ ਛੱਡ ਕੇ ਬਾਕੀ ਤੇ ਸੀਨ ਲਾ ਲਵਾਂਗੇ ਇਸ ਤਰ੍ਹਾਂ। ਦੇਖੋ ਤੁਸੀਂ, ਹੁਣ ਜਿਹੜੀ ਸੀਨ ਲਾਉਣੀ ਹੈ ਜੀ, ਇਹ ਪੱਕੀ ਲਾਉਣੀ ਆ ਤੇ ਇੱਥੇ ਤੱਕ ਸਿਰਫ ਥੋੜਾ ਜਿਹਾ ਆਪਾਂ ਛੱਡ ਦਵਾਂਗੇ ਕਿਉਂਕਿ ਇਹਦੇ ਵਿੱਚ ਦੀ ਆਪਾਂ ਕੱਪੜੇ ਨੂੰ ਸਿੱਧਾ ਕਰਨਾ ਹੈ। ਚੌਥੀ ਤਾਂ ਆਪਣੀ ਬੰਦ ਹੈਗੀ ਵੀ ਹੈ ਜੀ, ਆਪਾਂ ਉਧਰੋਂ ਫੋਲਡ ਕੀਤਾ ਹੋਇਆ। ਬਹੁਤ ਆਸਾਨ ਢੰਗ ਹੈ ਜੀ ਇਹ। ਤਿੰਨੇ ਸਾਈਡ ਹੋ ਜਿਹੜਾ ਆਪਣੇ ਸੀਨ ਲਾ ਲਈ ਤੇ ਇੱਕ ਪਾਸਿਓਂ ਥੋੜਾ ਜਿਹਾ ਇੰਚ ਆਪਾਂ ਛੱਡਤਾ, ਉਹਦੇ ਵਿੱਚ ਦੀ ਆਪਾਂ ਸਾਰੇ ਕੱਪੜੇ ਨੂੰ ਸਿੱਧਾ ਕਰ ਲਿਆ, ਠੀਕ ਹੈ ਜੀ। ਐਵੇਂ ਦਾ ਪੀਸ ਆਪਣਾ ਰੈਡੀ ਹੋਇਆ। ਇਹ ਜਿਹੜਾ ਆਪਣਾ ਥੋੜਾ ਜਿਹਾ ਆਪਾਂ ਜਿਹਦੇ ਵਿੱਚ ਦੀ ਕੱਪੜੇ ਨੂੰ ਸਿੱਧਾ ਕੀਤਾ, ਇਹਨੂੰ ਆਪਾਂ ਸੂਈ ਧਾਗੇ ਨਾਲ ਬੰਦ ਕਰਾਂਗੇ। ਹੁਣ ਆਪਾਂ ਸੈਕਿੰਡ ਵੀ ਉਵੇਂ ਉਸੇ ਤਰ੍ਹਾਂ ਬਣਾਵਾਂਗੇ। ਦੇਖੋ, ਦੂਜੀ ਤੇ ਤੀਜੀ ਆਪਾਂ ਤਿੰਨਾਂ ਤੇ ਲਾ ਲਈ, ਫਿਰ ਉੱਥੋਂ ਆਪਾਂ ਸਿੱਧਾ ਕਰ ਲਿਆ। ਸੇਮ ਉਸੇ ਤਰ੍ਹਾਂ ਜਿਵੇਂ ਆਪਾਂ ਪਹਿਲਾ ਪੀਸ ਬਣਾਇਆ ਸੀ, ਉਵੇਂ ਹੀ ਇਹ ਪੀਸ ਰੈਡੀ ਕਰਨਾ। ਦੋਵੇਂ ਸੇਮ ਪੀਸ ਰੈਡੀ ਹੋ ਜਾਣਗੇ ਤੇ ਫਿਰ ਇਹਨਾਂ ਦੀ ਚੌੜਾਈ ਰਹਿ ਜੂਗੀ ਜੀ 3.5 ਇੰਚ ਦੀ ਚੌੜਾਈ ਰਹਿ ਜੂਗੀ। ਜਿਹੜੀ ਆਪਣੀ ਬੋ ਆ, 3.5 ਦਾ ਹਾਫ ਕਿੰਨਾ ਹੁੰਦਾ ਜੀ? 1.75 ਇੰਚ। 1.75 ਤੇ ਆਪਾਂ ਨੇ ਨਿਸ਼ਾਨੀ ਲਾ ਲੈਣੀ ਹੈ। ਦੇਖੋ, 3.5 ਇਸ ਸਾਈਡ ਮਾਪਣਾ ਆਪਾਂ ਨੇ ਤੇ 3.5, 3.5 ਦਾ ਅੱਧਾ ਆ ਗਿਆ ਜੀ 1.75। 1.75 ਤੇ ਲਾ ਲਈ ਨਿਸ਼ਾਨੀ ਇਸ ਤਰ੍ਹਾਂ। ਤੇ ਇਹ ਨਿਸ਼ਾਨੀ ਆਪਾਂ ਕਿਉਂ ਲਾ ਰਹੇ ਹਾਂ? ਕਿਉਂਕਿ ਇਹਦੇ ਨਾਲ ਆਪਾਂ ਸੂਈ ਧਾਗੇ ਨਾਲ ਇੱਥੋਂ ਦੀ ਆਪਾਂ ਤੋਪੇ ਭਰ ਕੇ ਇਹਨੂੰ ਇੱਥੋਂ ਸੈਂਟਰ ਚੋਂ ਇਕੱਠਾ ਕਰਨਾ ਤਾਂ ਕਿ ਆਪਣਾ ਡਿਜ਼ਾਈਨ ਬਣ ਸਕੇ। ਹੁਣ ਆਪਣੇ ਲੈ ਲਿਆ ਜੀ, ਸੂਈ ਧਾਗਾ ਲੈ ਲਿਆ। ਹੁਣ ਆਪਾਂ ਇੱਥੋਂ ਤੋਪੇ ਭਰਨੇ ਸ਼ੁਰੂ ਕਰਾਂਗੇ ਸੈਂਟਰ ਚੋਂ। ਪਿੱਛੇ ਪਹਿਲਾਂ ਆਪਾਂ ਬੰਦ ਲਾ ਲੈਂਦੇ ਆ ਕਿ ਤਾਂ ਕਿ ਧਾਗਾ ਨਿਕਲੇ ਨਾ, ਚੰਗੀ ਤਰ੍ਹਾਂ ਇੱਥੋਂ ਬੰਦ ਲਾ ਲੈਂਦੇ ਆ ਆਪਾਂ। ਹੁਣ ਆਪਾਂ ਬਰੀਕ ਬਰੀਕ ਤੋਪੇ ਭਰਦੇ ਜਾਵਾਂਗੇ, ਜ਼ਿਆਦਾ ਬਰੀਕ ਵੀ ਨਾ ਭਰਿਓ ਕੋਈ, ਬਾਕੀ ਜੇ ਤੁਸੀਂ ਭਰਨੇ ਆ ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ। ਬਾਕੀ ਮੈਂ ਨਾਰਮਲ ਜੇ ਤੋਪੇ ਭਰ ਰਹੀ ਹਾਂ ਇਸ ਤਰ੍ਹਾਂ ਪੁਆਇੰਟ ਪੁਆਇੰਟ ਦੇ ਉੱਪਰ ਨੀਚੇ।
ਇਹਦੇ ਨਾਲ ਆਪਣੀ ਜਿਹੜੀ ਬੋ ਆ ਉਸ 'ਚ ਸੈਂਟਰ 'ਚ ਬਲ ਪੈਣਗੇ। ਬਹੁਤ ਪਿਆਰਾ ਡਿਜ਼ਾਈਨ ਬਣ ਕੇ ਰੈਡੀ ਹੋਊ ਜੀ। ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਨੈਕ ਤੇ ਵੀ ਸ਼ੇਪ ਕੱਟ ਦੇ ਕੇ ਵੀ ਬਣਾ ਸਕਦੇ ਹੋ, ਬਾਜੂ ਤੇ ਵੀ ਕੱਟ ਦੇ ਕੇ ਬਣਾ ਸਕਦੇ ਹੋ। ਅੱਜ ਕੱਲ੍ਹ ਤਾਂ ਟ੍ਰੈਂਡ ਹੀ ਬਹੁਤ ਚੱਲ ਰਿਹਾ ਜੀ, ਬਾਜੂ ਤੇ ਕੱਟ ਦੇ ਕੇ ਉੱਪਰ ਬੋ ਲਾ ਕੇ ਬਹੁਤ ਸੋਹਣਾ ਸੂਟ ਬਣੂਗਾ। ਬਾਕੀ ਸਾਨੂੰ ਤਾਂ ਆਪਣੇ ਸੂਟਾਂ ਵਾਸਤੇ ਤਾਂ ਟਾਈਮ ਹੀ ਨਹੀਂ ਲੱਗਦਾ ਡਿਜ਼ਾਈਨ ਬਣਾਉਣ ਦਾ, ਆਪਾਂ ਤਾਂ ਆਪਣੇ ਕਸਟਮਰਾਂ ਦੇ ਸੂਟ ਹੀ ਸਜਾਉਣ ਤੇ ਲੱਗੇ ਰਹਿੰਦੇ ਹਾਂ। ਇਹ ਦੇਖੋ, ਇਸ ਤਰ੍ਹਾਂ ਆਪਾਂ ਥ੍ਰੈਡ ਹੈ ਜਿਹੜਾ ਲਵੇਟ ਲਿਆ। ਹੁਣ ਇਹ ਤੇ ਤੁਸੀਂ ਨਾ ਜਿਵੇਂ ਇਹਨਾਂ ਦਾ ਮਾਊਸ ਕਲਰ ਦਾ ਸੂਟ ਹੈ, ਮਹਿਰੂਨ ਕਲਰ ਦਾ ਪੈਚ ਲੱਗਿਆ, ਅੱਗੇ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਤੁਸੀਂ ਮਹਿਰੂਨ ਬਟਨ ਵੀ ਲਾ ਸਕਦੇ ਹੋ ਇਸ ਤੇ। ਤੇ ਆਪਣੇ ਕੋਲੇ ਮਹਿਰੂਨ ਬਟਨ ਮਿਲਿਆ ਨਹੀਂ ਜੀ, ਆਪਾਂ ਜਲਦੀ ਹੀ ਸੂਟ ਦੇਣਾ ਸੀ। ਆਪਾਂ ਹੁਣ ਇਹਨੂੰ ਡਿਜ਼ਾਈਨ ਕਰਾਂਗੇ ਮਹਿਰੂਨ ਥ੍ਰੈਡ ਦੇ ਨਾਲ। ਮਹਿਰੂਨ ਥ੍ਰੈਡ ਲਵੇਟ ਕੇ ਇਹਨੂੰ ਸੈਂਟਰ 'ਚ ਡਿਜ਼ਾਈਨ ਮਿਲ ਜੂਗਾ। ਕਸਟਮਰ ਨੇ ਆਪਾਂ ਨੂੰ ਜਿਹੜਾ ਡਿਜ਼ਾਈਨ ਭੇਜਿਆ ਸੀ ਸਾਈਡ ਤੇ ਕੱਟ ਸੀ, ਮੈਂ ਕਿਹਾ ਸੋਚਿਆ ਆਪਾਂ ਵੀ ਇਸ ਕੱਟ ਦੇ ਉੱਪਰ ਬੋ ਬਹੁਤ ਪਿਆਰੀ ਲੱਗੂਗੀ ਬਣੀ ਹੋਈ, ਤਾਂ ਆਪਾਂ ਨੇ ਡਿਜ਼ਾਈਨ ਬਣਾ ਤਿਆ ਇਹ। ਜੇ ਉਹਨਾਂ ਦਾ ਕਿਹਾ ਹੁੰਦਾ ਵੀ ਹਨਾ ਐਵੇਂ ਸੇਮ ਡਿਜ਼ਾਈਨ ਚਾਹੀਦਾ ਤਾਂ ਆਪਾਂ ਬਟਨ ਵਗੈਰਾ ਪ੍ਰੋਪਰ ਲਗਾ ਕੇ ਉਵੇਂ ਹੀ ਬਣਾਉਣਾ ਸੀਗਾ ਜਿਵੇਂ ਉਹਨਾਂ ਦਾ ਕਿਹਾ ਹੁੰਦਾ। ਬਾਕੀ ਐਵੇਂ ਵੀ ਬਹੁਤ ਸੋਹਣਾ ਲੱਗਿਆ, ਮਹਿਰੂਨ ਥ੍ਰੈਡ ਆਪਾਂ ਨੇ ਲਵੇਟ ਲਿਆ। ਬਾਕੀ ਜਿਹੜੇ ਧਾਗੇ ਨਾਲ ਤੁਸੀਂ ਇਹਨੂੰ ਸੂਈ ਧਾਗੇ 'ਚ ਪਹਿਲਾਂ ਇਹਨੂੰ ਉਹ ਕੀਤਾ ਸੀ, ਬਲ ਪਾਏ ਸੀ, ਉਹ ਵੀ ਮਹਿਰੂਨ ਪਾ ਸਕਦੇ ਹੋ, ਫਿਰ ਉਸੇ ਨੂੰ ਵੀ ਲਵੇਟ ਸਕਦੇ ਹੋ। ਇਹ ਮੈਨੂੰ ਜਦੋਂ ਬਟਨ ਨਹੀਂ ਮਿਲਿਆ ਫਿਰ ਬਾਅਦ 'ਚੋਂ ਮੈਂ ਮਹਿਰੂਨ ਲਵੇਟਤਾ। ਤੇ ਦੇਖੋ ਵੀ ਸ਼ੇਪ ਨਹੀਂ ਸੌਰੀ, ਆਪਾਂ ਵੀ ਕੱਟ ਦਿੱਤਾ ਹੋਇਆ ਪਲਾਜ਼ੋ ਦੇ ਸਾਈਡ ਤੇ। ਉਹਦੇ ਉੱਪਰ ਆਪਾਂ ਬਿਲਕੁਲ ਉੱਪਰ ਕੱਟ ਦੇ ਉੱਪਰ ਨਹੀਂ ਲਾਵਾਂਗੇ ਬੋਕ, ਫਿਰ ਆਪਣਾ ਕੱਟ ਜਿਹੜਾ ਸ਼ੋ ਨਹੀਂ ਹੋਣਾ, ਥੋੜਾ ਉੱਪਰ ਲਾਵਾਂਗੇ। 1.5 ਇੰਚ ਦਾ ਆਪਣਾ ਕੱਟ ਹੈ ਤੇ ਆਪਾਂ 2.5 ਇੰਚ ਤੇ ਨਿਸ਼ਾਨੀ ਲਾ ਕੇ ਇਸ ਤਰ੍ਹਾਂ ਬੋ ਨੂੰ ਹੈ ਜਿਹੜਾ ਲਗਾ ਲਿਆ। ਪੂਰੀ ਲੁੱਕ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਬਹੁਤ ਸੋਹਣਾ ਬਣਿਆ ਜੀ ਆਪਣਾ ਸੂਟ, ਆਪਣੇ ਕਸਟਮਰ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਇਆ। ਸਿੰਪਲ ਪਲਾਜ਼ੋ ਨੂੰ ਥੋੜੀ ਜਿਹੀ ਡਿਜ਼ਾਈਨਿੰਗ ਕਰਕੇ ਬਹੁਤ ਹੀ ਪਿਆਰੀ ਲੁੱਕ ਆ ਜਾਂਦੀ ਹੈ ਜੀ। ਸਿੰਪਲ ਸੂਟ ਪਾਉਣੇ ਅਵੋਇਡ ਹੀ ਕਰੋ, ਕਿਉਂਕਿ ਸੋਹਣੇ ਸੋਹਣੇ ਸੂਟ, ਡਿਜ਼ਾਈਨਰ ਸੂਟ ਪਹਿਨਿਆ ਕਰੋ। ਕੋਈ ਉਮਰ ਦਾ ਕੁਛ ਨਹੀਂ ਹੈ ਨਾ, ਜਿਵੇਂ ਆਪਣੇ ਕਸਟਮਰ ਨੇ 60-65 ਸਾਲ ਦੇ ਵੀ ਬਹੁਤ ਪਿਆਰੇ ਸੂਟ ਬਣਵਾਉਂਦੇ ਨੇ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਉਹ ਸੋਹਣੇ ਸੋਹਣੇ ਗਰਲਿਸ਼ ਸੂਟ ਸਿਲੈਕਟ ਕਰਦੇ ਨੇ ਹਨਾ, ਕਿਉਂਕਿ ਉਹ ਆਪਣੇ ਆਪ ਨੂੰ ਨਹੀਂ ਮੰਨਦੇ ਵੀ ਅਸੀਂ ਓਲਡ ਹੋ ਗਏ। ਮੰਨਣਾ ਵੀ ਨਹੀਂ ਚਾਹੀਦਾ। ਜੇ ਤੁਸੀਂ ਹਨਾ ਐਵੇਂ ਸੋਚੋਗੇ ਵੀ ਇਹ ਸਾਡੇ ਸੂਟ ਨਹੀਂ ਕਰਨਾ ਹਨਾ, ਨੈਗੇਟਿਵ ਥਾਟ ਪਲੀਜ਼ ਮਾਈਂਡ 'ਚ ਨਾ ਲਿਆਇਆ ਕਰੋ। ਸੋਹਣੇ ਸੋਹਣੇ ਸੂਟ ਪਾਇਆ ਕਰੋ, ਹੰਢਾਇਆ ਕਰੋ ਤੇ ਸਾਨੂੰ ਆਰਡਰ ਕਰਦੇ ਰਹੋ ਜੀ। ਤੁਹਾਡੇ ਨਾਲ ਹੀ ਹਨਾ ਅਸੀਂ ਇੱਥੇ ਤੱਕ ਪਹੁੰਚੇ ਹਾਂ। ਆਪਣੇ 17,000 ਸਬਸਕ੍ਰਾਈਬਰ ਨੇ ਜਿਹੜੇ ਉਹ ਆਪਣੇ ਅਪ ਹੋ ਚੁੱਕੇ ਨੇ, 17,000 ਪਲੱਸ ਹੋ ਗਏ ਨੇ YouTube ਤੇ ਆਪਣੇ ਸਬਸਕ੍ਰਾਈਬਰ। ਬਹੁਤ ਬਹੁਤ thank you ਤੁਹਾਡਾ, ਤੁਸੀਂ ਸਾਨੂੰ ਸਪੋਰਟ ਕੀਤੀ। ਤੇ ਫਾਈਨਲ ਲੁੱਕ ਦੇਖ ਹੀ ਸਕਦੇ ਹੋ ਤੁਸੀਂ, ਬਹੁਤ ਪਿਆਰਾ ਲੱਗ ਰਿਹਾ।